ਧੋਖਾਧੜੀ ਦੀ ਸ਼ਿਕਾਰ ਵਿਧਵਾ ਔਰਤ ਨੂੰ ਇਨਸਾਫ ਦਿਵਾਉਣ ਲਈ ਲੋਕ ਸੜਕਾਂ ਤੇ ਉਤਰੇ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਨਹਿਰੂ ਪਾਰਕ ਵਿਖੇ ਲੋਕਾਂ ਦਾ ਭਾਰੀ ਇਕੱਠ ਵਿਧਵਾ ਔਰਤ ਨੂੰ ਇਨਸਾਫ ਦਿਵਾਉਣ ਲਈ ਇਕੱਤਰ ਹੋਇਆ ਅਤੇ ਕੁਝ ਤਿੰਨ ਯੂਟਿਊਬਰਾਂ ਦੇ ਉਹਨਾਂ ਵੱਲੋਂ ਪੁਤਲੇ ਵੀ ਗੋਲ ਚੌਂਕ ਵਿਖੇ ਸਾੜੇ ਗਏ।
Through the stillness, the clouds drift high. Thoughts like breezes
ਆਓ ਸੁਣਦੇ ਹਾਂ ਕੀ ਕਹਿਣਾ ਹੈ ਪੀੜਤ ਮਹਿਲਾ ਦਾ ਅਤੇ ਆਏ ਲੋਕਾਂ ਦਾ।
ਤੇ ਜਿਹੜਾ ਤੁਹਾਡਾ ਮਸਲਾ ਸੀਗਾ, ਤੁਹਾਡਾ ਪਰਚਾ ਦਰਜ ਹੋ ਗਿਆ, ਅੱਜ ਕਿਸ ਸੰਬੰਧ ਚ ਤੁਸੀਂ ਧਰਨਾ ਲਾਇਆ?
whisper by. Endless waves of a calm blue
ਇਸੇ ਸੰਬੰਧ 'ਚ ਧਰਨਾ ਲਾਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਇਨਸਾਫ ਤੁਹਾਨੂੰ ਕਿਸ ਚੀਜ਼ ਦਾ ਮਿਲਣਾ ਚਾਹੀਦਾ?
sky.
ਤੁਹਾਡਾ ਪਰਚਾ ਦਰਜ ਹੋ ਗਿਆ।
ਹਾਂਜੀ, ਅਸੀਂ ਨਹੀਂ ਪਰ ਗ੍ਰਿਫਤਾਰੀ ਦਾ ਇਨਸਾਫ ਮਿਲਣਾ ਚਾਹੀਦਾ ਜੀ। ਪਰਚਾ ਦਰਜ ਹੋਇਆ ਹੈ, ਜੋ ਮੈਂ ਤਿੰਨ ਬੰਦੇ ਦੇ ਨਾਮ ਲਿਖਾਏ, ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਲਦੀ ਤੋਂ ਜਲਦੀ।
ਕਿਹਦੇ ਕਿਹਦੇ ਨਾਮ ਲਿਖਾਇਆ ਜੀ?
ਪਰਮਜੀਤ ਸਿੰਘ, ਹੁਕਮਚੰਦ ਸਿੰਘ, ਹਰਸ਼ਦੀਪ ਸਿੰਘ।
ਅੱਛਾ, ਤੇ ਅੱਜ ਤੁਸੀਂ ਪੁਤਲਾ ਫੂਕਿਆ ਹੈ ਪੱਤਰਕਾਰ ਮਨਿੰਦਰਜੀਤ ਸਿੱਧੂ ਦਾ, ਉਹ ਉਹਦਾ ਕੀ ਕਾਰਨ?
ਉਹ ਮਨਿੰਦਰ ਸਿੱਧੂ ਦਾ, ਉਹਦਾ ਕੀ ਕਾਰਨ ਹੈ?
ਉਹਦਾ ਇਹੀ ਕਰਨਾ ਹੀ, ਉਸ ਝੂਠ ਦਾ ਸਾਥ ਦਿੰਦਾ ਸੀਗਾ ਜੀ। ਉਹਨੇ ਪਰਸੋਂ ਇਕੱਠ ਕੀਤਾ ਸੀਗਾ ਹੁਕਮਚੰਦ ਨੇ, ਉਹਦੇ ਵਿੱਚ ਡਟ ਕੇ ਉਹਨਾਂ ਨੇ ਸਾਥ ਦਿੱਤਾ ਜੀ ਉਹਨਾਂ ਦਾ। ਸਾਡਾ ਕੋਈ ਆ ਕੇ ਗੱਲਬਾਤ ਹੀ ਨਹੀਂ ਪੁੱਛੀ ਹੈਗੀ ਸਾਡੇ ਤੋਂ ਵੀ ਤੁਹਾਡਾ ਵੀ ਕੀ ਰੋਲ ਆ, ਤੁਸੀਂ ਕਿਉਂ ਧਰਨਾ ਲਾਇਆ।
ਅੱਛਾ, ਤੁਸੀਂ ਕਿਹੜੇ ਤਬਕੇ ਨਾਲ ਸੰਬੰਧਿਤ ਹੋ? ਕਿ ਅਹ, ਮਜ਼ਦੂਰ ਪਰਿਵਾਰ ਨਾਲ ਜਾਂ ਜ਼ਿਮੀਂਦਾਰ ਅਹ, ਪਰਿਵਾਰ ਨਾਲ ਸੰਬੰਧਿਤ ਹੋ?
ਐਸਸੀ ਨਾਲ।
ਨਹੀਂ, ਮਜ਼ਦੂਰ ਪਰਿਵਾਰ ਆ ਤੁਹਾਡਾ?
ਹਾਂਜੀ।
ਠੀਕ ਹੈ।
ਸਾਥੀਓ, ਆਪਣੇ ਤੁਹਾਨੂੰ ਪਤਾ ਹੋਊਗਾ ਵੀ ਜਿਹੜਾ ਮਨਿੰਦਰਜੀਤ ਨੇ ਕੱਲ ਜਿਹੜਾ ਜਿਹੜਾ ਕੱਲ ਇਕੱਠ ਕੀਤਾ ਸੀਗਾ, ਉਹ ਇਕੱਠ ਕੀਤਾ ਸੀਗਾ ਇੱਕ ਠੱਗ ਟੋਲੇ ਦੇ ਹੱਕ ਦੇ ਵਿੱਚ। ਜਿਹੜਾ ਮਨਿੰਦਰਜੀਤ ਹੈਗਾ, ਉਹਦਾ ਤੁਸੀਂ ਰਵੱਈਆ ਦੇਖੋ, ਉਹ ਆਪਣੇ ਸਮਾਜ ਦੇ ਵਿੱਚ ਲੋਕਾਂ ਨੂੰ ਲੜਾਉਂਦਾ ਹੈ। ਉਹ ਜੇ ਕਿਸੇ ਗਲੀ ਦਾ ਮਸਲਾ ਹੋਵੇ, ਮੁਹੱਲੇ ਦਾ ਮਸਲਾ ਹੋਵੇ, ਉਹ ਉਸ ਨੂੰ ਪੰਜਾਬ ਦਾ ਮਸਲਾ ਬਣਾ ਦਿੰਦਾ ਹੈ ਤੇ ਉਹ ਗੱਲ ਜਿਹੜੀ ਖਤਮ ਹੋਣੀ ਹੁੰਦੀ ਹੈ, ਉਹ ਖਤਮ ਕਰਨ ਦੀ ਜਗ੍ਹਾ ਵਧਾ ਦਿੰਦਾ ਹੈ। ਉਹਨੇ ਜੇ ਸਿਆਣਾ ਹੁੰਦਾ ਤਾਂ ਉਹ ਹੁਕਮਚੰਦ ਦੇ ਨਾਲ ਗੱਲ ਕਰਦਾ ਵੀ ਤੇਰੀ ਗਲਤੀ ਹੋਈ ਹੈ, ਵੀਰਪਾਲ ਕੋਲ ਗਲਤੀ ਗੱਲ ਕਰਦਾ ਵੀ ਤੇਰੀ ਗਲਤੀ ਹੋ- ਆਪਣੀ ਤੁਹਾਡੇ ਧੱਕਾ ਹੋਇਆ ਹੈ, ਮੈਂ ਤੁਹਾਡਾ ਰਾਜੀਨਾਮਾ ਕਰਾ ਦਿੰਦਾ। ਪਰ ਉਹਨੇ ਹੁਕਮਚੰਦ ਦੇ ਮੋਢੇ ਤੇ ਰੱਖ ਕੇ ਉਹਦਾ ਹੁਕਮਚੰਦ ਨੂੰ ਫਸਾਉਣ ਦਾ ਕੰਮ ਕੀਤਾ ਹੈ ਵੀ ਉਹਦੀ ਲੜਾਈ ਹੁੰਦੀ ਰਵੇ ਪਰ ਰਾਜੀਨਾਮਾ ਨਾ ਹੋਵੇ। ਉਹ ਆਪਦੀ ਕਿਹੜ ਕੱਢਣੀ ਚਾਹੁੰਦਾ ਐਮਐਲਏ ਨਾਲ। ਐਮਐਲਏ ਨੇ ਉਹਦਾ ਕੀ ਵਿਗਾੜਤਾ? ਮਨਿੰਦਰ ਸਿੱਧੂ ਦਾ ਕੀ ਵਿਗਾੜਤਾ? ਉਹ ਸਿਰਫ ਇਹ ਮਸਲੇ ਵਧਾਉਣਾ ਚਾਹੁੰਦਾ ਹੈ, ਨਾ ਤਾਂ ਵੀਰਪਾਲ ਨੂੰ ਉਹਨੂੰ ਇਨਸਾਫ ਦੇਣਾ ਚਾਹੁੰਦਾ ਹੈ। ਹੁਣ ਚੰਦ ਪਾਣ ਦੇ ਵਿੱਚ ਕੀ ਮਸਲਾ ਸੀਗਾ? ਸਿਰਫ ਥੋੜਾ ਮਸਲਾ ਸੀਗਾ ਇੱਕ ਨਾਲੀ ਦਾ, ਉਹਦੇ ਵਿੱਚ ਉਹ ਅਫਸਰਾਂ ਨੂੰ ਮਿਲ ਕੇ ਮਸਲਾ ਹੱਲ ਕਰਾ ਸਕਦਾ ਸੀਗਾ, ਪਰ ਉਸ ਨੇ ਚੰਦ ਪਾਣ ਦੇ ਸਿੱਧੇ ਸਿੱਧੇ ਲੋਕਾਂ ਨੂੰ ਪੁਲਿਸ ਦੇ ਉੱਤੇ ਪੱਥਰ ਮਰਵਾਤੇ, ਉਸ ਤੋਂ ਬਾਅਦ ਉਹਨਾਂ ਦੇ ਕੁੱਟ ਪਵਾਤੀ ਤੇ ਫੇਰ ਦੋਸ਼ ਲਾਤਾ ਐਮਐਲਏ ਉੱਤੇ। ਇਹ ਮਨਿੰਦਰ ਸਿੱਧੂ ਦੀ ਇੱਕ ਕਰਤੂਤ ਹੈ, ਉਹ ਹਰ ਜਗ੍ਹਾ ਤੇ ਇਸ ਤਰ੍ਹਾਂ ਦੀ ਲੜਾਈ ਪੇਸ਼ ਕਰਦਾ ਹੈ। ਇਸ ਕਰਕੇ ਇਹ ਉਹ ਇਹ ਨਹੀਂ ਕਰਦਾ ਵੀ ਜੈਤੋ ਸ਼ਹਿਰ ਦੇ ਵਿੱਚ ਜਿਹੜੇ ਕਿਸੇ ਬੰਦੇ ਨੂੰ ਫਰੋਤੀ ਦੇ ਫੋਨ ਆਉਂਦੇ ਆ, ਤਾਂ ਉਹਨਾਂ ਲੋਕਾਂ ਨੂੰ ਹੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਉਹ ਆਪਦੇ ਜੇ ਕਿਸੇ ਨੂੰ ਫੋਨ ਆਉਂਦੇ ਆ ਤਾਂ ਉਹ ਉਹ ਸਾਡੇ ਧਿਆਨ 'ਚ ਲਿਆਉਣ, ਅਸੀਂ ਉਹਦੀ ਸੁਣਵਾਈ ਕਰਾਂਗੇ ਤੇ ਦੋਸ਼ੀਆਂ ਦੇ ਕ- ਕਰ- ਕਾਰਵਾਈ ਕਰਾਵਾਂਗੇ। ਮਨਿੰਦਰ ਸਿੱਧੂ ਮੁਰਦਾਬਾਦ,
ਹਾਂ ਸਰ, ਅੱਜ ਟਰੈਕਟਰ ਮਾਮਲੇ ਨੂੰ ਲੈ ਕੇ ਆ ਜਿਹੜੀ ਪੀੜਤ ਧਿਰ ਸੀ, ਉਹਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਤਲੇ ਫੂਕੇ ਗਏ ਜੀ। ਆ ਉਸ ਦੇ ਵਿੱਚ ਉਹਨਾਂ ਤੋਂ ਮੰਗ ਕੀਤੀ ਗਈ ਹੈ ਉਹਨਾਂ ਨੇ ਕਿ ਜਿਹੜੇ ਅ, ਤਿੰਨ ਵਿਅਕਤੀਆਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈਗਾ, ਉਹਨਾਂ ਨੂੰ ਜਲਦ ਅਰੈਸਟ ਕੀਤਾ ਜਾਵੇ। ਕੀ ਕਹਿਣਾ ਚਾਹੋਗੇ ਉਸ ਨੂੰ ਲੈ ਕੇ ਜੀ?
ਇਹ ਸਰ ਜੋ ਮੁਕੱਦਮਾ ਇਹ ਦਰਜ ਕੀਤਾ ਗਿਆ ਹੁਕਮ ਚੰਦ ਤੇ ਕਸ਼- ਅਹ ਪ- ਪਰਮਜੀਤ ਸਿੰਘ ਤੇ ਇੱਕ ਮਲੋਟ ਤੋਂ ਆ। ਹਰ ਉਹਦਾ ਨਾਮ ਨਹੀਂ ਵੈਸੇ ਮੈਂ ਜਾਣਦਾ, ਅਹ ਭੁੱਲ ਗਿਆ ਮੈਂ ਨਾਮ।
ਹਰਸ਼ ਹਰਸ਼ਦੀਪ ਜੀ।
ਇਹਨਾਂ ਦੇ ਘਰਾਂ ਦੇ ਵਿੱਚ ਰੇਡ ਜਾਰੀ ਹੈ ਜੀ।
ਜੀ।
ਰੇਡ ਮਾਰ ਰਹੇ ਹਾਂ ਅਸੀਂ ਬੰਦਿਆਂ ਨੂੰ ਅਹ, ਗ੍ਰਿਫਤਾਰ ਕਰਨ ਸੰਬੰਧੀ।
ਜੀ।
ਗ੍ਰਿਫਤਾਰੀ ਦੇ ਅਹ, ਸੰਬੰਧ ਵਿੱਚ ਅਹ, ਰੇਡਾਂ ਜਾਰੀ ਹੈ। ਜਦੋਂ ਵੀ ਗ੍ਰਿਫਤਾਰੀ ਹੁੰਦੀ ਹੈ, ਅਸੀਂ ਗ੍ਰਿਫਤਾਰ ਕਰ ਲਾਂਗੇ।
ਅੱਛਾ ਯਾਰ, ਜੇਕਰ ਗ- ਗੱਲ ਕੀਤੀ ਜਾਵੇ ਤਾਂ ਦੂਸਰੀਆਂ ਦੋ ਜਣਿਆਂ ਦੀ, ਉਹਨਾਂ ਦੇ ਵੀ ਘਰਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ ਜਾਂ ਹਾਂ ਇੱਕ ਵਿਅਕਤੀ ਦੀ ਕੀਤੀ ਜਾ ਰਹੀ ਹੈ ਜੀ?
ਨਹੀਂ ਜੀ, ਤਿੰਨਾਂ ਦੀ ਕਰੀ ਜਾ ਰਹੀ ਹੈ।
ਠੀਕ ਹੈ ਸਰ।
ਤਿੰਨਾਂ ਦੇ, ਇੱਕ ਰੋੜੀ ਕਪੂਰੇ ਦਾ, ਇੱਕ ਆਪਣਾ ਪੱਤਰਕਾਰ ਅਹ, ਨਾ- ਜੈਤੋ ਦੇ ਨੇ ਸਰ ਹੁਕਮ ਚੰਦ ਜੀ ਤੇ ਇੱਕ ਮਲੋਟ ਤੋਂ ਨੇ।
ਜੀ। ਠੀਕ ਹੈ ਸਰ, thank you sir.
ਹਾਂਜੀ, ਤਿੰਨਾਂ ਦੇ ਕਰੀ ਕੀਤੀ ਜਾ ਰਹੀ ਹੈ।
ਠੀਕ ਠੀਕ ਹੈ ਜੀ।
ਹਾਂਜੀ।